ਸੱਚ ਤੇ ਝੂਠ ਨਾਂ ਦੀਆਂ ਦੋ ਔਰਤਾਂ ਸੀ ਤੇ ਦੋਵੇਂ ਪੱਕੀਆਂ ਸਹੇਲੀਆਂ। ਇੱਕ ਦਿਨ ਦੋਵੇਂ ਇਕੱਠੀਆਂ ਹੋਈਆਂ। ਝੂਠ ਸੱਚ ਨੂੰ ਕਹਿੰਦੀ, ਦੇਖ ਅੱਜ ਕਿੰਨਾ ਸੋਹਣਾ ਦਿਨ ਚੜ੍ਹਿਆ। ਸੱਚ ਆਲੇ ਦੁਆਲੇ ਦੇਖਦੀ ਹੈ ਤੇ ਅਸਮਾਨ ਵੱਲ ਝਾਕਦੀ ਹੈ। ਤਸੱਲੀ ਹੋਣ ਤੇ ਕਹਿੰਦੀ ਹੈ, ਵਾਕਈ ਬਹੁਤ ਸੋਹਣਾ ਦਿਨ ਹੈ। ਦੋਵੇਂ ਸੋਹਣੇ ਦਿਨ ਦਾ ਨਜ਼ਾਰਾ ਲੈਂਦੀਆਂ ਸੈਰ ਕਰ ਰਹੀਆਂ ਸੀ। ਤੁਰਦੇ ਤੁਰਦੇ ਇੱਕ ਖੂਹ ਕੋਲੇ ਆ ਗਈਆਂ। ਝੂਠ ਕਹਿੰਦੀ, ਚੱਲ ਖੂਹ ਵਿੱਚ ਨਹਾਈਏ, ਪਾਣੀ ਕਿੰਨਾ ਵਧੀਆ ਲੱਗਦਾ ਹੈ। ਸੱਚ ਖੂਹ ਵਿੱਚ ਹੱਥ ਪਾ ਕੇ ਪਾਣੀ ਦਾ ਤਾਪਮਾਨ ਚੈੱਕ ਕਰਦੀ ਹੈ। ਤਸੱਲੀ ਹੋਣ ਮਗਰੋਂ ਕਹਿੰਦੀ ਹੈ, ਠੀਕ ਹੈ। ਦੋਵੇਂ ਕੱਪੜੇ ਲਾਹ ਕੇ ਖੂਹ 'ਚ ਨਹਾਉਣ ਲੱਗ ਜਾਂਦੀਆਂ ਨੇ। ਨਹਾਉਂਦਿਆਂ ਝੂਠ ਦੇ ਦਿਮਾਗ ਵਿੱਚ ਪਤਾ ਨਹੀਂ ਕੀ ਆਉਂਦਾ, ਉਹ ਖੂਹ ਤੋਂ ਬਾਹਰ ਆ ਕੇ ਸੱਚ ਦੇ ਕੱਪੜੇ ਪਾ ਤੇ ਆਪਣੇ ਚੁੱਕ ਕੇ ਭੱਜ ਜਾਂਦੀ ਹੈ। ਸੱਚ ਵੀ ਖੂਹ ਤੋਂ ਬਾਹਰ ਆ ਝੂਠ ਨੂੰ ਲੱਭਣ ਦੀ ਕੋਸ਼ਿਸ਼ ਕਰਦੀ ਹੈ। ਨੰਗੀ ਇੱਧਰ ਉੱਧਰ ਦੌੜਦੀ ਹੈ, ਪਰ ਉਹਨੂੰ ਝੂਠ ਨਹੀਂ ਲੱਭਦੀ। ਲੋਕ ਨੰਗੀ ਭੱਜੀ ਫਿਰਦੀ ਸੱਚ ਨੂੰ ਗੁੱਸੇ ਨਾਲ ਦੇਖਦੇ ਨੇ, ਉਹਨੂੰ ਗਾਲਾਂ ਕੱਢਦੇ ਨੇ, ਕੁਝ ਤਾਂ ਸ਼ਰਮ ਕਰ, ਨੰਗੀ ਤੁਰੀ ਫਿਰਦੀ ਆ। ਹਤਾਸ਼ ਤੇ ਸ਼ਰਮਸ਼ਾਰ ਹੋਈ ਸੱਚ ਵਾਪਸ ਉਸੇ ਖੂਹ ਤੇ ਜਾ ਹਮੇਸ਼ਾ ਲਈ ਲੁਕ ਜਾਂਦੀ ਆ, ਲੋਕਾਂ ਦੀਆਂ ਨਜ਼ਰਾਂ ਤੋਂ ਦੂਰ। ਕਹਿੰਦੇ ਨੇ ਕਿ ਉਸ ਵੇਲੇ ਤੋਂ ਇਹ ਝੂਠ ਸੱਚ ਦੇ ਕੱਪੜੇ ਪਾਈ ਸ਼ਾਨ ਤੇ ਸ਼ੌਕਤ ਨਾਲ ਦੁਨੀਆ 'ਚ ਤੁਰੀ ਫਿਰਦੀ ਆ, ਸਮਾਜ ਨੂੰ ਖੁਸ਼ ਰੱਖਦੀ ਤੇ ਲੋਕਾਂ ਦੀ ਵੀ ਕੋਈ ਇੱਛਾ ਨਹੀਂ ਕਿ ਉਹ ਨੰਗੀ ਸੱਚ ਦਾ ਸਾਹਮਣਾ ਕਰਨ।